ਕੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਸੰਧਿਆ ਆਪਣਾ ਵਿਰੋਧ ਹੋ ਰਿਹਾ ਲਗਾਤਾਰ ਫਰੀਦਕੋਟ ਦੇ ਵਿੱਚ?
ਸੰਗਤ ਦਾ ਰਾਹ ਕਰੋ ਜੀ, ਰਸਤਾ ਸਾਫ਼।
ਸਰ, ਕੀ ਕਹਿਣਾ ਚਾਹੁੰਦੇ ਹੋ, ਫਰੀਦਕੋਟ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਜੀ?
ਹੰਸ ਰਾਜ ਹੰਸ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਹੰਸ ਰਾਜ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੇ ਦਲਾਲ ਬੀਜੇਪੀ ਵਾਲੇ ਮੁਰਦਾਬਾਦ, ਹੰਸ ਰਾਜ ਹੰਸ ਮੁਰਦਾਬਾਦ, ਹੰਸ ਰਾਜ ਹੰਸ ਮੁਰਦਾਬਾਦ, ਬੀਜੇਪੀ ਦੇ ਦਲਾਲ ਹੰਸ ਰਾਜ ਹੰਸ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਹੰਸ ਰਾਜ ਹੰਸ ਮੁਰਦਾਬਾਦ, ਹੰਸ ਰਾਜ ਹੰਸ ਮੁਰਦਾਬਾਦ।
ਅੱਜ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਭਾਜਪਾ ਦੇ ਉਮੀਦਵਾਰ, ਫਰੀਦਕੋਟ ਤੋਂ ਉਤਾਰੇ ਗਏ ਉਮੀਦਵਾਰ ਹੰਸਰਾਜ ਹੰਸ ਸਾਦਿਕ ਨੇੜੇ ਬਣੇ ਗੁਰਦੁਆਰਾ ਦਸਵੀਂ ਪਾਤਸ਼ਾਹੀ ਜੰਡ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਜਾ ਰਹੇ ਸਨ ਤੇ ਅੱਜ ਸਾਦਿਕ ਦੇ ਮੇਨ ਚੌਂਕ ਵਿੱਚ ਕਿਰਤੀ ਕਿਸਾਨ ਯੂਨੀਅਨ ਨੌਜਵਾਨ ਭਾਰਤ ਸਭਾ ਵੱਲੋਂ ਸਾਦਿਕ ਦੇ ਚੌਂਕ ਵਿੱਚ ਉਹਨਾਂ ਦਾ ਵਿਰੋਧ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਦੇ ਹਾਂ ਜਥੇਬੰਦੀਆਂ ਦੇ ਆਗੂਆਂ ਨੇ ਕੀ ਕਿਹਾ, ਹੰਸਰਾਜ ਹੰਸ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਉੱਥੇ ਹੀ ਸੰਗਤ ਜੀ, ਜਦੋਂ ਵਿਸਾਖੀ ਨੂੰ ਇਤਿਹਾਸਕ ਪੱਖ ਤੋਂ ਦੇਖਦੇ ਹਾਂ ਤੇ ਸਿੱਖ ਧਰਮ ਦੇ ਬਾਨੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ, ਜਿਨ੍ਹਾਂ ਨੇ ਜਗਤ ਦੇ ਕਲਿਆਣ ਦੇ ਵਾਸਤੇ ਸੰਸਾਰ ਦਾ ਭ੍ਰਮਣ ਕੀਤਾ, ਚਾਰ ਉਦਾਸੀਆਂ ਕੀਤੀਆਂ। ਸੰਗਤ ਜੀ, ਜ਼ਿਕਰ ਮਿਲਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਵਿਸਾਖੀ ਦੇ ਸਮੇਂ ਤੇ ਕੁਰੂਕਸ਼ੇਤਰ ਦੀ ਧਰਤੀ ਤੇ ਜਾਂਦੇ।
ਸਰ, ਕਰੀ ਬਾਈ ਮਾਈਕ। ਸਰ, ਕੀ ਕਹਿਣਾ ਚਾਹੁੰਦੇ ਹੋ, ਸਾਦਿਕ ਗੁਰਦੁਆਰਾ ਸਾਹਿਬ ਅੱਜ ਪਹੁੰਚੇ ਹੋ ਜੀ, ਨਮਸਤੇ।
ਮੈਂ ਇਹੀ ਕਹਿਣਾ ਚਾਹੁੰਦਾ, ਸਮੂਹ ਸੰਗਤਾਂ ਨੂੰ ਖਾਲਸੇ ਦੀ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਬੜੀ ਕਿਰਪਾ ਹੋਈ, ਪ੍ਰਬੰਧਕਾਂ ਨੇ ਬੜਾ ਪਿਆਰ ਦਿੱਤਾ। ਸਤਿਗੁਰ ਦੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਇਹ ਗੁਨਾਹਗਾਰ ਸਿਰ ਝੁਕੇ ਤੇ ਲਾਹੇ ਦਾ ਹੀ ਹੈ। ਸੋ ਬਹੁਤ ਅੱਛਾ ਲੱਗਾ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈ।
ਹਾਂ ਸਰ, ਅੱਜ ਫਰੀਦਕੋਟ ਆ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਵੱਲੋਂ ਆ ਰਿਹਾ?
ਬਹੁਤ ਅੱਛਾ ਲੱਗਦਾ।
ਬਾਬਾ ਫਰੀਦ ਦੀ ਧਰਤੀ ਤੇ ਪਹੁੰਚੇ ਹੋ ਤੁਸੀਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਜੀ?
ਉਹਨਾਂ ਦਾ ਸੰਦੇਸ਼ ਪ੍ਰੇਮ ਦਾ ਸੀ, ਸਾਨੂੰ ਵੀ ਚਾਹੀਦਾ ਸੀ ਪਿਆਰ ਦਾ ਸੰਦੇਸ਼ ਦੇਣਾ। ਉਹਨਾਂ ਨੂੰ ਪਿਆਰ ਤੋਂ ਸਿਵਾ ਕੁਛ ਆਉਂਦਾ ਨਹੀਂ ਸੀ ਤੇ ਸਾਨੂੰ ਵੀ ਚਾਹੀਦਾ ਸੀ, ਅਸੀਂ ਪਿਆਰ ਹੀ ਸਿਖਾਉਣਾ ਸੀ।
ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਹੋ ਜੇ। ਕੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਸੰਧਿਆ ਆਪਣਾ ਵਿਰੋਧ ਹੋ ਰਿਹਾ ਲਗਾਤਾਰ ਫਰੀਦਕੋਟ ਦੇ ਵਿੱਚ?
ਸੰਗਤ ਦਾ ਰਾਹ ਕਰੋ ਜੀ, ਰਸਤਾ ਸਾਫ਼।
ਸਰ, ਕੀ ਕਹਿਣਾ ਚਾਹੁੰਦੇ ਹੋ, ਫਰੀਦਕੋਟ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਜੀ?
ਹਾਂ, ਮਾੜਾ ਜਿਹਾ ਬੋਲ ਦਿਓ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ? Thank
ਕਾਰਪੋਰੇਟ ਘਰਾਣਿਆਂ ਦੀ ਦਲਾਲ ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਬੀਜੇਪੀ ਦਾ ਦਲਾਲ ਹੰਸਰਾਜ ਹੰਸ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੇ ਦਲਾਲ ਬੀਜੇਪੀ ਵਾਲੇ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਬੀਜੇਪੀ ਦਾ ਦਲਾਲ ਹੰਸਰਾਜ ਹੰਸ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਚਲੋ, ਅੱਜ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਵੱਲੋਂ ਗੁਰਦੁਆਰਾ ਜੰਡ ਸਾਹਿਬ ਦਸਵੀਂ ਪਾਤਸ਼ਾਹੀ ਵਿਖੇ ਨਤਮਸਤਕ ਹੋਣਾ ਸੀ। ਕਿਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਸਾਦਿਕ ਦੇ ਚੌਂਕ ਵਿੱਚ ਵਿਰੋਧ ਕੀਤਾ ਗਿਆ। ਗੱਲਬਾਤ ਕਰਾਂਗੇ ਜਥੇਬੰਦੀ ਦੇ ਆਗੂ ਨਾਲ, ਕੀ ਕਹਿਣਾ ਚਾਹੁੰਦੇ? ਕੁਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਸੰਯੁਕਤ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀ ਬੀਜੇਪੀ ਦਾ ਦੇਸ਼ ਭਰ ਦੇ ਵਿੱਚ ਵਿਰੋਧ, ਕਿਉਂਕਿ ਬੀਜੇਪੀ ਕਿਸਾਨਾਂ ਦੀ, ਵਪਾਰੀਆਂ ਦੀ ਅਤੇ ਮਜ਼ਦੂਰਾਂ ਦੀ ਵਿਰੋਧੀ ਸਰਕਾਰ ਆ। ਇਹਨਾਂ ਨੇ ਕਾਰਪੋਰੇਟ ਦੇ ਦੱਲੇ ਬਣ ਕੇ, ਦਲਾਲ ਬਣ ਕੇ ਸਾਡੀਆਂ ਜ਼ਮੀਨਾਂ ਖੋਹਣ ਦੀ ਇੱਕ ਵਾਰੀ ਹਮਾਕਤ ਕੀਤੀ ਆ, ਪਰ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਨਾ ਤਾਂ ਇਹ ਸਾਨੂੰ ਐਮਐਸਪੀ ਦਿੰਦੇ ਆ, ਨਾ ਖਰੀਦ ਕਾਨੂੰਨ ਗਰੰਟੀ ਦਿੰਦੇ ਆ। ਇਹਨੇ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਸਾਡਾ ਅੰਦੋਲਨ ਚੱਲ ਰਿਹਾ ਸੀ ਤੇ ਇਹਨਾਂ ਦੇ ਵਿਧਾਇਕ ਨੇ, ਐਮਪੀ ਨੇ ਸਾਡੇ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾ ਕੇ ਉਹਨਾਂ ਦੀ ਹੱਤਿਆ, ਕਤਲ ਕੀਤਾ, ਉਸ ਦਾ ਵੀ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਸਵਾਲ ਪੁੱਛਣਾ ਚਾਹੁੰਦੇ ਆ। ਇਹ ਸਾਡੇ ਸਵਾਲਾਂ ਤੋਂ ਡਰਦੇ ਆਪਦਾ ਮੂੰਹ ਲੁਕੋ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਪਰ ਕਿਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚੇ ਵੱਲੋਂ ਇਹ ਪ੍ਰਣ ਹੈ ਵੀ ਅਸੀਂ ਇਹਨਾਂ ਦਾ ਇੱਕ ਇੱਕ ਜਵਾਬ ਲਏ ਬਿਨਾਂ ਇਹਨਾਂ ਦਾ ਖਹਿੜਾ ਨਹੀਂ ਛੱਡਣਾ ਤੇ ਨਾ ਇਹਨਾਂ ਨੂੰ ਪਿੰਡਾਂ 'ਚ ਅੱਜ ਵੜਨ ਦਈਏ, ਮੁਹੱਲਿਆਂ ਦੇ ਵਿੱਚ ਨਾ ਕੱਲ੍ਹ ਵੜਨ ਦਈਏ, ਕਿਉਂਕਿ ਕਾਰਪੋਰੇਟ ਜਗਤ ਦਾ ਜਿਹੜਾ ਗਲਾਵਾ ਹੈਗਾ, ਉਹ ਕਿਸਾਨਾਂ ਨੂੰ ਵੀ ਖਾਊਗਾ, ਮਜ਼ਦੂਰਾਂ ਨੂੰ ਵੀ ਖਾਊਗਾ ਤੇ ਛੋਟੇ ਵਪਾਰੀਆਂ ਦਾ ਵੀ ਧੰਦਾ ਖਤਮ ਹੋਊਗਾ। ਇਹ ਦਲਾਲੀ ਕਰਨੀ ਬੀਜੇਪੀ ਛੱਡ ਦੇਵੇ। ਬੀਜੇਪੀ ਇੱਕ ਜ਼ਹਿਰ ਬਣ ਕੇ ਇਸ ਦੇਸ਼ ਦੀਆਂ ਰਗਾਂ ਦੇ ਵਿੱਚ ਵਹਿਣਾ ਚਾਹੁੰਦੀ ਹੈ। ਕਿਰਤੀ ਕਿਸਾਨ ਯੂਨੀਅਨ ਅੱਜ ਸਾਦਿਕ ਵਿਖੇ ਇਹਨਾਂ ਦਾ ਪੁਰਜ਼ੋਰ ਵਿਰੋਧ ਕੀਤਾ ਗਿਆ। ਇਹਨਾਂ ਦੇ ਕੈਂਡੀਡੇਟ ਬੀਜੇਪੀ ਦੇ ਹੰਸਰਾਜ ਦਾ, ਹੰਸਰਾਜ ਇੱਥੋਂ ਰੁਕਿਆ ਨਹੀਂ, ਹੰਸਰਾਜ ਮੂੰਹ ਲੁਕੋ ਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਹੰਸਰਾਜ ਨੇ। ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਰਾਜਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਹੰਸਰਾਜ ਦਾ ਵਿਰੋਧ ਕੀਤਾ ਗਿਆ।
ਪਹਿਲੀ ਗੱਲ ਤਾਂ ਜੀ, ਸਾਰੀਆਂ ਪਾਰਟੀਆਂ ਕੋਲੇ ਕੋਈ ਚੱਜ ਦਾ ਬੰਦਾ ਨਹੀਂ ਰਹਿ ਗਿਆ ਇਹਨੂੰ ਟਿਕਟ ਦੇਣ ਵਾਸਤੇ। ਜਿਹੜਾ ਕੋਈ ਲਿਆਉਂਦਾ ਕਲਾਕਾਰ ਲਿਆ ਕੇ ਫਰੀਦਕੋਟ ਤੇ ਬਿਠਾ ਦਿੰਦੇ ਆ। ਪਹਿਲਾਂ ਆਪ ਵਾਲਿਆਂ ਨੇ ਉਹ ਕਰਮਜੀਤ ਅਨਮੋਲ ਨੂੰ ਲਿਆਂਦਾ ਜਾ ਕੇ ਸੰਗਰੂਰ ਵਾਲੇ ਪਾਸੋਂ। ਹੁਣ ਇਹ ਦਿੱਲੀ 'ਚ ਰਿਹਾ ਹੰਸਰਾਜ ਹੰਸ, ਜਿਹੜਾ ਕਿ ਗਾਇਕੀ ਦੇ ਵਿੱਚ ਤਾਂ ਜ਼ਰੂਰ ਪਰਪੱਕ ਹੋ ਸਕਦਾ, ਪਰ ਰਾਜਨੀਤੀ ਦੇ ਵਿੱਚ ਬਿਲਕੁਲ ਵੀ ਇਹਦੀ ਕੋਈ ਜਾਣਕਾਰੀ ਨਹੀਂ ਲੋਕਾਂ ਬਾਰੇ, ਜ਼ਮੀਨੀ ਪੱਧਰ ਨਾਲ ਕੋਈ ਜੁੜਿਆ ਹੋਇਆ ਬੰਦਾ ਨਹੀਂਗਾ। ਉਹਨੂੰ ਚੱਕ ਕੇ ਬੀਜੇਪੀ ਨੇ ਟਿਕਟ ਦੇਤੀ ਆ। ਹੁਣ ਰਹਿ ਗਏ ਇਹ ਅਕਾਲੀ ਦਲ ਤੇ ਕਾਂਗਰਸੀ, ਇਹ ਵੀ ਮੈਨੂੰ ਲੱਗਦਾ ਉਹ ਸਾਗਰ ਦੀ ਵਹੁਟੀ ਫਿਰਦੀ, ਸ਼ਾਇਦ ਉਹਨੂੰ ਲੈ ਆਉਣ। ਇਹ ਲੋਕਾਂ ਨਾਲ ਜਮਾਂ ਖੇਡ ਹੀ ਬਣਾ ਰੱਖੀ ਇਹਨਾਂ ਨੇ ਸਰਕਾਰਾਂ ਨੇ। ਲੋਕਾਂ ਦੇ ਕੋਈ ਮਸਲੇ ਨਹੀਂ ਹੱਲ ਕਰਾ ਸਕੇਗੇ। ਇਹ ਬੀਜੇਪੀ ਦਾ ਜੋ ਬਹੁਤ ਲੰਮੇ ਸਮੇਂ ਤੋਂ ਅਸੀਂ ਵਿਰੋਧ ਕਰਦੇ ਆ ਰਹੇ ਹਾਂ, ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਉਦੋਂ ਵੀ, ਹੁਣ ਵੀ ਸਾਡੇ ਕਿਸਾਨ ਜੋ ਦਿੱਲੀ ਨੂੰ ਜਾ ਰਹੇ ਸੀ, ਇਹਨਾਂ ਨੇ ਕਿੱਡੇ ਕਿੱਡੇ ਕਿੱਲ ਲਾ ਕੇ ਉੱਥੇ ਰੋਕੇ ਗਏ, ਕਿਸਾਨਾਂ ਦੇ ਉੱਥੇ ਸ਼ਹੀਦੀਆਂ ਹੋਈਆਂ, ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਉਹ ਪੰਜਾਬ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਪਰ ਨਹੀਂ, ਇਹ ਸਰਕਾਰ ਜਿਹੜੀ ਆਪਣੇ ਅੱਤਿਆਚਾਰ ਤੇ ਤੁਲੀ ਹੋਈ ਹੈ, ਇਹ ਕਿਸਾਨਾਂ ਨੂੰ ਆਈਂ ਦਬਾ ਕੇ ਅਸੀਂ ਜਿਹੜੇ ਪੰਜਾਬ 'ਚ ਅਸੀਂ ਇਲੈਕਸ਼ਨ ਲੜ ਲਾਂਗੇ ਤੇ ਪਿੰਡਾਂ ਦੇ ਵਿੱਚ ਵੜ ਜਾਵਾਂਗੇ। ਪਰ ਬਿਲਕੁਲ ਅਸੀਂ ਬੀਜੇਪੀ ਨੂੰ, ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਜੋ ਵੀ ਕੈਂਡੀਡੇਟ ਸਾਡੇ ਪੰਜਾਬ ਦੇ ਵਿੱਚ ਵੜੂਗਾ, ਉਹਦਾ ਅਸੀਂ ਇਸੇ ਤਰ੍ਹਾਂ ਸਖਤ ਵਿਰੋਧ ਕਰਾਂਗੇ। ਅੱਜ ਵੀ ਸਾਨੂੰ ਜਾਣਕਾਰੀ ਤਾਂ ਮਿਲ ਗਈ ਸੀ ਕਿ ਗੁਰਦੁਆਰਾ ਜੰਡ ਸਾਹਿਬ ਵਿਸਾਖੀ ਦੇ ਕਰਕੇ ਪਹੁੰਚ ਰਿਹਾ, ਕਿਉਂਕਿ ਗੁਰਦੁਆਰਾ ਸਾਹਿਬ ਸਾਰਿਆਂ ਦੇ ਸਾਂਝੇ ਹੁੰਦੇ ਆ, ਇਸ ਕਰਕੇ ਅਸੀਂ ਵੱਡੀ ਪੱਧਰ ਤੇ ਇਹਦਾ ਵਿਰੋਧ ਨਹੀਂ ਕੀਤਾਗਾ। ਅਸੀਂ ਮੁੜਦੇ ਦਾ ਇਸੇ ਕਰਕੇ ਵਿਰੋਧ ਕੀਤਾ ਕਿਉਂਕਿ ਲੋਕ ਕੰਮ ਧੰਦਿਆਂ ਨੂੰ ਲੱਗੇ ਆ। ਅਗਲੀ ਵਾਰ ਇਹਨੂੰ ਮਾਫ ਨਹੀਂ ਕਰਾਂਗੇ, ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ। ਇੱਥੇ ਇਹਨੂੰ ਸਾਦਿਕ ਚੌਂਕ ਨਹੀਂ ਲੰਘਣ ਦਿਆਂਗੇ, ਜੇ ਸਿਆਣਾ ਹੋਵੇ ਤਾਂ ਦੁਬਾਰਾ ਇੱਥੇ ਨਾ।
ਇਹ ਸਨ ਯੂਨੀਅਨ ਦੇ ਆਗੂ ਜਿਨ੍ਹਾਂ ਨੇ ਆਪਾਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖ ਰਹੇ ਹੋ ਸਾਦਿਕ ਤੋਂ ਢਾਈ ਸੋਨੀ ਦੇ ਨਾਲ ਅਨੂ ਨਰੂਲਾ ਦੀ ਰਿਪੋਰਟ।